ਹਾਲੇਲੂਇਆ। ਸਭ ਨੂੰ ਜੈ ਮਸੀਹ ਦੀ, ਸਤਿ ਸ੍ਰੀ ਅਕਾਲ। ਮੈਂ ਪੂਰਨ ਸਫਰੀ, ਚੇਅਰਮੈਨ ਆਲ ਇੰਡੀਆ ਕ੍ਰਿਸਚਨ ਸਮਾਜ ਭਲਾਈ ਦਲ। ਮੇਰੇ ਨਾਲ ਪਾਸਟਰ ਜਾਰਜ ਮਸੀਹ ਜੀ ਅਤੇ ਇਹ ਬੇਟੀ ਪ੍ਰੀਤ ਕੌਰ ਅਤੇ ਉਹਨਾਂ ਦੀ ਸੱਸ ਆ। ਦੱਸਣਾ ਚਾਹੁੰਦਾ ਕਿ ਬੀਤੇ ਮਹੀਨੇ 8ਵੇਂ ਮਹੀਨੇ 21 ਤਰੀਕ ਨੂੰ ਇੱਕ ਦੋਸ਼ੀ ਇਹਨਾਂ ਦੇ ਘਰ ਆਣ ਕੇ ਇਹਨੂੰ ਮਾਰਕੁੱਟ ਕੀਤੀ ਸੀ, ਇੱਜ਼ਤ ਲੁੱਟਣ ਦੀ ਕੋਸ਼ਿਸ਼ ਕੀਤੀ, ਜਿਹੜੀ ਕਿ ਥਾਣੇ ਕੱਥੂਨੰਗਲ ਵਿੱਚ। ਮੈਂ ਪੂਰਨ ਸਫਰੀ, ਚੇਅਰਮੈਨ ਆਲ ਇੰਡੀਆ ਕ੍ਰਿਸਚਨ ਸਮਾਜ ਭਲਾਈ ਦਲ, ਮੇਰੇ ਨਾਲ ਪਾਸਟਰ ਜਾਰਜ ਮਸੀਹ ਜੀ ਅਤੇ ਪੀੜਤ ਬੇਟੀ ਪ੍ਰੀਤ ਕੌਰ, ਇਹਨਾਂ ਦੀ ਸੱਸ ਮਨਜੀਤ ਕੌਰ। ਮੈਂ ਦੱਸਣਾ ਚਾਹੁੰਦਾ ਕਿ ਬੀਤੇ ਮਹੀਨੇ 8ਵੇਂ ਮਹੀਨੇ 21 ਤਰੀਕ ਨੂੰ ਜਿਹੜਾ ਪਿੰਡ ਦੇ ਵਿੱਚ ਸਰੇਆਮ ਲਾਹਣ ਵੇਚਦਾ ਸੀ, ਉਹ ਵਿਅਕਤੀ ਇਹਨਾਂ ਦੇ ਘਰ ਆ ਕੇ ਇਹ ਬੇਟੀ ਦੀ ਇੱਜ਼ਤ ਲੁੱਟਣ ਦੀ ਕੋਸ਼ਿਸ਼ ਕੀਤੀ ਆ ਅਤੇ ਬਹੁਤ ਹੀ ਮਾਰਿਆ, ਜਿਹਨੂੰ ਕਿ ਗੰਭੀਰ ਸੱਟਾਂ ਲੱਗੀਆਂ ਸੀ ਇਹਦੇ ਪੇਟ 'ਚ, ਸਿਰ 'ਚ। ਅਤੇ ਉਹ ਜਿਨ੍ਹਾਂ ਦੇ ਘਰ ਕੰਮ ਕਰਦੀ, ਉਹਨਾਂ ਜ਼ਿਮੀਂਦਾਰਾਂ ਨੇ ਆਪਣੀ ਕਾਰ ਤੇ ਲੱਦ ਕੇ ਥਾਣੇ ਕੱਥੂਨੰਗਲ ਖੜਿਆ, ਫਿਰ ਮਜੀਠੇ ਹਸਪੀਟਲ ਵਿਖੇ ਖੜਿਆ ਤੇ ਇਹ ਜਿਹੜਾ ਵਾ 3 ਘੰਟੇ ਬੇਹੋਸ਼ ਰਹੀ ਅਤੇ ਲਗਾਤਾਰ 10 ਦਿਨ ਉੱਥੇ ਜਿਹੜੀ ਹੈ ਐਡਮਿਟ ਰਹੀ। ਤੇ ਮੈਂ ਇਹ ਦੱਸਣਾ ਚਾਹੁੰਦਾ, ਇਹ ਖੁਲਾਸਾ ਇਹ ਕਰਨਾ ਚਾਹੁੰਦਾ ਕਿ ਸਾਡੇ ਪਿੰਡ ਦਾ ਜਿਹੜਾ ਨਵ ਨਿਯੁਕਤ ਬਣਿਆ ਸਰਪੰਚ ਆ, ਜਿਹੜਾ ਕਿ ਜਾਂਗੀ ਆ, ਇੱਕ ਛੋਕਰਾ ਜਿਹਾ, ਉਹ ਇਹਦੇ ਹਸਪਤਾਲ ਦਾਖਲ ਦੇ ਸਮੇਂ ਤਿੰਨ ਚਾਰ ਵਾਰੀ ਹਸਪੀਟਲ ਆਪਣੇ ਕੰਮ ਗਿਆ, ਪਰ ਇਹਦਾ ਪਤਾ ਲੈਣ ਤੱਕ ਨਹੀਂ ਗਿਆ। ਇਹਨਾਂ ਨੇ ਪਿਛਲੇ ਦਿਨੀਂ 'ਚ ਬਾਰਿਸ਼ ਦੇ ਨਾਲ ਜਿਨ੍ਹਾਂ ਦੇ ਘਰ ਚੋਂਦੇ ਸੀ ਬਾਲਿਆਂ ਵਾਲੇ, ਡੀਡੀਪੀਓ ਮਜੀਠਾ, ਬੀਡੀਪੀਓ ਮਜੀਠਾ ਕੁਝ ਉਹ ਦੌਰਾ ਕਰਨ ਵਾਸਤੇ ਘਰਾਂ ਦੇ ਆਈ, ਉਹ ਵਿਅਕਤੀ ਇਹਨਾਂ ਦੇ ਘਰ ਨਹੀਂ ਲੈ ਕੇ ਆਇਆ। ਇਹਦੀ ਸੱਸ ਮਨਜੀਤ ਕੌਰ ਨੇ ਜਦੋਂ ਇਹਨਾਂ ਦੇ ਘਰ ਤੋਂ ਅੱਗੇ ਚਲੇ ਗਏ ਤੇ ਉਹਨਾਂ ਨੂੰ ਬੁਲਾ ਕੇ ਤੇ ਜਿਹੜਾ ਆਪਣੇ ਘਰ ਦਾ, ਇਹ ਘਰ ਇਹਨਾਂ ਦੇ ਬਾਲਿਆਂ ਵਾਲੀ ਛੱਤ ਆ ਤੇ ਚੋਂਦੀ ਪਈ ਸੀ ਤੇ ਉਹਨਾਂ ਨੂੰ ਦਿਖਾਇਆ। ਤੇ ਉਹ ਆਪਣਾ ਕੋਰਮ ਪੂਰਾ ਕਰਨ ਲਈ, ਜਿਹਦੇ ਖਿਲਾਫ ਥਾਣੇ ਕੱਥੂਨੰਗਲ 'ਚ 121 ਨੰਬਰ FIR ਮਿਤੀ 30/8/2025 ਦੀ ਦਰਜ ਆ, ਜਿਹੜੀਆਂ ਅਲੱਗ-ਅਲੱਗ ਧਾਰਾਵਾਂ 64, 62, 115/2, 333 ਜਿਹੜੀਆਂ ਧਾਰਾਵਾਂ ਤਹਿਤ ਪਰਚਾ ਦਰਜ ਹੋਇਆ ਹੈ। ਤੇ ਇਹ ਉਹ ਦੋਸ਼ੀ ਅਜੇ ਵੀ ਇਹਨਾਂ ਨੂੰ ਕਦੀ ਤੇ ਡਰਾਉਂਦੇ ਧਮਕਾਉਂਦੇ ਆ, ਕਦੀ ਪੈਸੇ ਦਾ ਲਾਲਚ ਦਿੰਦੇ ਆ। ਆਪਣੇ ਕੋਰਮ ਨੂੰ ਪੂਰਾ ਕਰਨ ਲਈ ਇੱਕ ਮੈਂਬਰ ਪੰਚਾਇਤ ਜਿਹਨੂੰ ਇਹਨਾਂ ਨੇ ਵੋਟਾਂ ਪਾਈਆਂ ਸੀ ਵਾਰਡ ਨੰਬਰ 1 ਤੋਂ, ਉਹ ਮੈਂਬਰ ਉਲਟਾ ਇਹਨਾਂ ਦੇ ਜਿਹੜਾ ਵਾ ਕੰਮ ਕਰ ਰਿਹਾ, ਉਹ ਦੋਸ਼ੀ ਧਿਰ ਦੀ ਸਪੋਰਟ ਕਰ ਰਿਹਾ। ਤੇ ਪਹਿਲੋਂ ਜਿਹੜੇ ਧੜੇ 'ਚ ਹੈਗਾ ਸੀ, ਉਧਰੋਂ ਸਰਪੰਚ ਦੇ ਧੜੇ 'ਚ ਚਲ ਗਿਆ, ਕਿਉਂਕਿ ਉਹਦੇ ਮੈਂਬਰ ਪੂਰੇ ਨਹੀਂ ਹੁੰਦੇ ਕੋਰਮ ਪੂਰਾ ਕਰਨ ਦੇ ਲਈ। ਤੇ ਸਰਪੰਚ ਜਿਹੜਾ ਵਾ, ਇਹ ਜਿੱਧਰ ਕੰਮ ਕਰਦੀ ਹੈ ਮਾਤਾ, ਉਹਨਾਂ ਨੂੰ, ਜ਼ਿਮੀਂਦਾਰਾਂ ਨੂੰ ਦਬਾਅ ਪਾ ਰਿਹਾ ਕਿ ਇਹਦੇ ਕੋਲ ਰਾਜੀਨਾਮਾ ਕਰਾਇਆ ਜੇ। ਇਹਦੇ ਬੇਟੇ ਨੂੰ ਉਹਨਾਂ ਨੇ ਸੱਦ ਕੇ ਸਕੂਲ ਦੇ ਲਾਗੇ ਜਿੱਥੇ ਕੰਮ ਕਰਦੀ ਆ, ਰਾਜੀਨਾਮਾ ਕਰਨ ਦੇ ਵਾਸਤੇ ਕਿਹਾ। ਤੇ ਇੰਨਾ ਹੀ ਨਹੀਂ, ਇਹਦਾ ਪਤੀ ਜਿੱਥੇ ਕੰਮ ਕਰਦਾ ਵੇਗੇਵਾਲ, ਉਹ ਵੀ ਇਹਨਾਂ ਦੇ ਘਰ ਆਏ ਆ ਜਿਹੜਾ ਵੀ ਰਾਜੀਨਾਮਾ ਕਰੋ ਤੁਸੀਂ ਜੀ, ਉਹ ਦੋਸ਼ੀ ਦੀ ਸਪੋਰਟ ਕਰ ਰਹੇ। ਮੈਂ ਹੈਰਾਨ ਆ ਇਹ ਜਗਤ ਤੋਂ, ਸੰਸਾਰ ਤੋਂ, ਕਿਸੇ ਨੂੰ ਪ੍ਰਮਾਤਮਾ ਦਾ ਡਰ ਨਹੀਂ, ਭੈ ਨਹੀਂ। ਉਹ ਬੰਦਾ ਦੋਸ਼ੀ ਆ ਜਿਹੜਾ, ਉਹਨੇ ਪਹਿਲਾਂ ਹੀ ਸਾਡੇ ਪਿੰਡ ਦੀ ਇੱਕ ਕੁੜੀ ਦੇ ਨਾਲ ਲਵ ਮੈਰਿਜ ਕੀਤੀ ਆ ਅਤੇ ਇਸ ਦਾ ਵਿਰੋਧ ਕਰਨ ਤੇ ਉਹਦੀ ਜਿਹੜੀ ਕੁੜੀ ਦੀ ਮਾਂ ਸੀ ਸੱਸ, ਉਹਨੂੰ ਦਾਤਰਾਂ ਦੇ ਨਾਲ ਉੱਥੇ ਲੰਗਰ ਲਾਇਆ, ਸਭ ਦੇ ਸਾਹਮਣੇ ਕੁੱਟਿਆ। ਉਹ ਇਹ ਸਦਮੇ ਦੇ ਨਾਲ ਇੱਕ ਮਹੀਨੇ ਬਾਅਦ ਜਿਹੜੀ ਉਹਦੀ ਮੌਤ ਹੋ ਗਈ। ਹੋਰ ਵੀ ਕਈ ਹੁੱਲੜਬਾਜ਼ੀਆਂ ਉਹਨੇ ਕੀਤੀਆਂ ਤੇ ਲੋਕ ਜਿਹੜੇ ਆ ਇਹਨਾਂ ਗਰੀਬਾਂ ਦੀ ਮਦਦ ਕਰਨ ਦੇ ਬਜਾਏ ਇਹਨਾਂ ਤੇ ਪ੍ਰੈਸ਼ਰ ਪਾ ਰਹੇ ਕਿ ਰਾਜੀਨਾਮਾ ਕੀਤਾ ਜਾਏ। ਤੇ ਅਜੇ ਤੱਕ ਜਿਹੜੀ ਕੱਥੂਨੰਗਲ ਦੀ ਪੁਲਿਸ ਆ, ਉਹਨੇ ਦੋਸ਼ੀ ਨੂੰ ਗ੍ਰਿਫਤਾਰ ਨਹੀਂ ਕੀਤਾ। ਕਦੀ ਤੇ ਅਫਵਾਹ ਉਡਾਉਂਦੇ ਆ ਕਿ ਤੁਹਾਡਾ ਅਸੀਂ ਪਰਚਾ ਜਿਹੜਾ ਰੱਦ ਕਰਾ ਦਾਂਗੇ। ਸੋ ਮੈਂ ਮਾਨਯੋਗ DGP ਸਾਹਿਬ ਅਤੇ ਮੁੱਖ ਮੰਤਰੀ ਸਾਹਿਬ ਕੋਲ ਮੰਗ ਕਰਦਾ ਕਿ SSP ਜਿਹੜਾ ਦਿਹਾਤੀ ਜ਼ਿਲ੍ਹਾ ਅੰਮ੍ਰਿਤਸਰ ਦਾ, ਉਹਨੂੰ ਹਦਾਇਤ ਕੀਤੀ ਜਾਏ, ਤੁਰੰਤ ਜਿਹੜੀ ਆ ਦੋਸ਼ੀ ਦੀ ਗ੍ਰਿਫਤਾਰੀ ਕੀਤੀ ਜਾਏ, ਤਾਂ ਕਿ ਇਹਨਾਂ ਨੂੰ ਜਿਹੜੀ ਆ ਸ਼ਾਂਤੀ ਔਰ ਤਸੱਲੀ ਮਿਲ ਸਕੇ, ਇਹਨਾਂ ਨਾਲ ਜਿਹੜਾ ਧੱਕਾ ਹੋਇਆ ਮਲਮ ਪੱਟੀ ਦਾ ਕੰਮ ਹੋ ਸਕੇ।